ਮੇਰਾ ਪੰਜਾਬ। ਮੈਂ ਰਹਿੰਦੀ ਵਿੱਚ ਪੰਜਾਬ ਦੇ, ਜਿੱਥੇ ਪਾਣੀ ਵਗਦੇ ਆਬ ਦੇ। ਗੁਰੂ ਨਾਨਕ ਸੱਚੇ ਸਾਥੀ, ਮਰਦਾਨਾ ਰਬਾਬ ਦੇ। ਪੰਜਾਬ ਦੀ ਮਿੱਟੀ ਨੂੰ ਲਾਲ ਕੀਤਾ ਕਈ ਬਲੀਦਾਨਾਂ ਨੇ, ਭਗਤ ਸਿੰਘ ਜਿਹੇ ਸੂਰਵੀਰਾਂ ਵਾਰੀਆਂ ਦੇਸ਼ ਤੋਂ ਜਾਨਾਂ ਨੇ। ਕੀ ਸਿਫਤ ਕਰਾਂ ਪੰਜਾਬ ਦੀ, ਇਹ ਧਰਤੀ ਗੁਰੂਆਂ ਪੀਰਾਂ ਦੀ। ਬੁੱਲ੍ਹੇ ਸ਼ਾਹ ਤੇ ਵਾਰਿਸ ਸ਼ਾਹ ਜਿਹੇ ਸੂਫੀ ਫਕੀਰਾਂ ਦੀ। ਗੁਰੂ ਗੋਬਿੰਦ ਸਿੰਘ ਜੀ ਦੀ ਅਨੋਖੀ ਹੈ ਕੁਰਬਾਨੀ, ਤਾਹੀਓਂ ਕਹਿਣ ਲੋਕੀ ਸਰਬੰਸ ਦੇ ਦਾਨੀ। ਜਹਾਂਗੀਰ ਨੇ ਜ਼ੁਲਮ ਕੀਤੇ, ਲਾਹੌਰ ਪਈ ਗੂੰਜ ਸੀ। ਤਸੀਹੇ ਸਹਿ ਗੁਰੂ ਅਰਜਨ ਦੇਵ ਜੀ ਬਣੇ ਸ਼ਾਂਤੀ ਦੇ ਪੁੰਜ ਸੀ। ਗੁਰੂ ਹਰਗੋਬਿੰਦ ਜੀ ਨੇ ਧਰਮ ਨੂੰ ਬਚਾਉਣ ਲਈ ਧਾਰੀਆਂ ਮੀਰੀ ਪੀਰੀ ਦੀਆਂ ਕਿਰਪਾਨਾਂ ਨੇ। ਇਹਨਾਂ ਕੌਮਾਂ ਨੂੰ ਸਲਾਮਾਂ ਨੇ, ਝੁਕ ਝੁਕ ਸਲਾਮਾਂ ਨੇ। ਇੱਥੇ ਜਨਮ ਹੋਇਆ ਹੋਣਹਾਰ ਲਿਖਾਰੀਆਂ ਦਾ, ਸਾਹਿਤ ਰਚ ਦਾਨ ਦਿੱਤਾ ਪੰਡਾਂ ਭਾਰੀਆਂ ਦਾ। ਮੇਰੇ ਪੰਜਾਬ ਦੀ ਧਰਤੀ ਕਈ ਰੁੱਤਾਂ ਹੰਢਾਉਂਦੀ ਏ, ਇੱਕੋ ਭਾਸ਼ਾ ਜੋ ਪੰਜਾਬੀਆਂ ਵਿੱਚ ਪਿਆਰ ਵਧਾਉਂਦੀ ਏ। ਬੋਲੀ ਪੰਜਾਬੀ ਸਾਡੀ ਮਾਂ ਬੋਲੀ ਅਖਵਾਉਂਦੀ ਏ, ਸੂਰਬੀਰਾਂ ਦੀ ਕੁਰਬਾਨੀ ਯਾਦ ਕਰਾਉਂਦੀ ਏ। ਬੋਲੀ ਪੰਜਾਬੀ ਸਾਡੀ ਮਾਂ ਬੋਲੀ ਅਖਵਾਉਂਦੀ ਏ। ਧੰਨਵਾਦ।